ਕਹਿੰਦੇ ਜੀ ਸਾਡਾ ਕਾਕਾ ਤਾਂ ਐਈਂ ਕਰੂ, ਅਸੀਂ ਤਾਂ ਐਈਂ ਵੇਚਾਂਗੇ। ਜਿਹਨੂੰ ਪੰਜਾਬੀ 'ਚ ਕਹਿੰਦੇ ਨਾ ਵੀ ਅਸੀਂ ਤਾਂ ਬਸ ਭੈਣਾਂ ਦੇ ਫਾਇਦੇ ਹੀ ਕਰਨੇ ਆ, ਸਾਰੇ ਓਹਲੇ ਪਰਦੇ ਚੱਕਣੇ ਆ, ਨਾ ਵੱਧ ਕਮਾਉਣੇ ਆ ਤੇ ਨਾ ਕਮਾਉਣ ਦੇਣੇ ਆ। ਸਿੱਧਾ ਹਿਸਾਬ ਸਾਡਾ ਤਾਂ। ਪੀਸੀ ਕਾਟਨ ਦੇ ਸੂਟ ਆ, ਕੋਈ ਵੇਚਦਾ 350, ਕੋਈ ਵੇਚਦਾ 300, ਪਰ ਮੈਂ ਸਾਰੀਆਂ ਭੈਣਾਂ ਨੂੰ ਕਹਿਣਾ ਤੁਹਾਡੀ 250-250 ਸੇਲ ਲਵਾਉਣੀ ਆ। ਭੈਣੋ, ਜਿੰਨਾ ਮਰਜ਼ੀ ਮਾਲ ਲੈ ਜਾਓ, 250-250 ਦੀ ਸੇਲ ਲਵਾ ਦੇਣੀ ਆ। ਕੱਪੜਾ ਦੇਸੀ ਘਿਓ ਆ। ਬਸ ਇੰਨੀ ਮੇਰੀ ਬੇਨਤੀ ਸੁਣ ਲਓ ਵੀ ਮੈਂ ਚੁਕਾਉਣੀਆਂ ਗੀਆਂ ਬੰਦ ਦੀਆਂ ਬੰਦ ਫੱਟੀਆਂ। 185 ਰੁਪਏ ਮੈਨੂੰ ਆਇਆਗਾ, 190 ਰੁਪਏ ਲਾ ਕੇ ਦਊਂਗਾ। 5 ਰੁਪਏ ਬਹੁਤ ਆ, 5 ਕਮਾ ਲਾਂ, ਧੰਨਵਾਦ, 5 ਕਮਾ ਲੈਣਾਗਾ। 190 ਰੁਪਏ ਚ ਲਾ ਕੇ ਦਊਂਗਾ। ਮਾੜਾ ਡਿਜ਼ਾਈਨ ਦਿਖਾ ਦੇ ਭਾਈ ਮਾੜਾ ਜਿਹਾ। ਆਹ ਲਓ, ਰੇਣੂਕਾ ਬ੍ਰਾਂਡ, ਸ਼ੰਕਰ ਬ੍ਰਾਂਡ, ਰਾਮਟੈਕਸ ਬ੍ਰਾਂਡ, ਸਾਰੇ ਬ੍ਰਾਂਡ ਮਿਲ ਜਾਣਗੇ। ਮਾੜਾ ਹਿਲਾ, ਮਾੜਾ ਮਾਲ ਦਿਖਾ ਦੇ, ਮਾੜੀ ਗੱਲਬਾਤ। ਲਓ ਜੀ ਭੈਣੋ, 190 ਰੁਪਏ ਚ ਆਸ਼ੀਆਨਾ ਦਾ ਮਾਲ, ਜਿੰਨੀਆਂ ਮਰਜ਼ੀ ਫੱਟੀਆਂ ਲੈ ਜਾਓ ਚੱਕ ਕੇ, ਮਾਲ ਦੀ ਕੋਈ ਕਮੀ ਨਹੀਂ ਹੈਗੀ। 190 ਰੁਪਏ ਚ। ਬਸ ਇੰਨੀ ਬੇਨਤੀ ਮੇਰੀ ਸੁਣ ਲਓ, ਤੁਸੀਂ ਵੇਚੋ 250, ਤੁਸੀਂ ਵੇਚੋ 300, ਉਹ ਤੁਹਾਡੀ ਚੁਆਇਸ ਆ। ਮੈਂ ਦਊਂਗਾ 190। ਚੁਕਾਉਣੀਆਂ ਬਸ ਮੈਂ ਬੰਦ ਦੀਆਂ ਬੰਦ ਫੱਟੀਆਂ, ਇੰਨੀ ਮੇਰੀ ਬੇਨਤੀ ਸੁਣ ਲਓ, ਸਾਰੀਆਂ ਭੈਣਾਂ ਨੂੰ ਬੇਨਤੀ ਆ ਵੀ ਮੈਂ ਕੱਟ ਕੇ ਨਹੀਂ ਦੇਣੇ, ਠੀਕ ਹੈ ਜੀ। ਥਾਨ ਲੈ ਜਾਓ, ਆਪ ਹੀ ਕੱਟ ਕੱਟ ਵੇਚੀ ਚੱਲੋ, ਜਾ ਕੇ 250-250 ਦੀ ਸੇਲ ਲਾ ਦਿਓ, ਮਾਲ ਬਥੇਰਾ ਪਿਆ ਤੁਹਾਡੇ ਵੀਰੇ ਕੋਲੇ।